ਤ੍ਰਿਮਾਨ ਹੈ, ਨਿਧਾਨ ਹੈ, ਤ੍ਰਿਵਰਗ ਹੈ, ਅਸਰਗ ਹੈ। ਹਜ਼ੂਰ ਫਰਮਾਉਂਦੇ ਨੇ ਤ੍ਰਿਮਾਨ ਹੈ, ਤ੍ਰਿ ਤੱਤੇ ਦੇ ਪੈਰ ਦੇ ਵਿੱਚ ਅੱਧਾ ਰਾਰਾ ਲੱਗਾ ਹੋਇਆ ਹੈ ਤੇ ਤੱਤੇ ਨੂੰ ਜਿਹੜੀ ਸਿਹਾਰੀ ਲੱਗੀ ਹੈ ਸਾਧ ਸੰਗਤ ਤੋਂ ਆਪਾਂ ਰਾਰੇ ਦੇ ਉੱਪਰ ਉਚਾਰਨ ਕਰਨੀ ਹੈ। ਸੋ ਇਹਨੂੰ ਤਿਰਮਾਨ ਨਹੀਂ ਪੜਨਾ, ਤ੍ਰਿਮਾਨ, ਤ੍ਰਿਮਾਨ, ਰਾਰੇ ਨੂੰ ਸਿਹਾਰੀ ਆਪਾਂ ਉਚਾਰਨ ਕਰਨੀ ਹੈ। ਮਾਨ ਦਾ ਅਰਥ ਹੁੰਦਾ ਹੈ ਮੰਨੇ ਜਾਣ ਵਾਲਾ, ਤੇ ਤ੍ਰਿਮਾਨ ਉਹ ਪਰਮਾਤਮਾ ਜਿਹੜਾ ਤਿੰਨਾਂ ਲੋਕਾਂ ਦੇ ਵਿੱਚ ਮੰਨਿਆ ਜਾਂਦਾ ਹੈ, ਭਾਵ ਆਕਾਸ਼ ਲੋਕ, ਪਾਤਾਲ ਲੋਕ, ਮਾਤ ਲੋਕ, ਜਿਹੜੇ ਤਿੰਨ ਲੋਕ ਮੰਨੇ ਗਏ, ਜਿਹਦਾ ਭਾਵ ਅਰਥਾਂ ਵਿੱਚ ਅਰਥ ਬਣਦਾ ਸਾਰੀ ਕਾਇਨਾਤ। ਪਰਮੇਸ਼ਰ ਇੰਨੀ ਵੱਡੀ ਹਸਤੀ ਹੈ ਜੋ ਤਿੰਨਾਂ ਲੋਕਾਂ ਦੇ ਵਿੱਚ ਮੰਨਿਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਸਰਬੱਤ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਜਿਵੇਂ ਕਿ ਇਸ ਚੈਨਲ ਦੇ ਨਾਲ ਜੁੜੀ ਹੋਈ ਸੰਗਤ ਇਸ ਗੱਲ ਤੋਂ ਜਾਣੂ ਹੈ ਕਿ ਅਸੀਂ ਜਾਪ ਸਾਹਿਬ ਜੀ ਦੀ ਪਾਵਨ ਬਾਣੀ ਦੀ ਸੰਥਿਆ ਦੀ ਵਿਚਾਰ ਸਾਂਝੀ ਕਰ ਰਹੇ ਹਾਂ। ਹੁਣ ਤੱਕ ਜਾਪ ਸਾਹਿਬ ਪਾਵਨ ਬਾਣੀ ਦੀ ਸੰਥਿਆ ਬਾਬਤ ਦੋ ਵੀਡੀਓਜ਼ ਸੰਗਤ ਦੇ ਨਾਲ ਸਾਂਝੀਆਂ ਕੀਤੀਆਂ ਜਾ ਚੁੱਕੀਆਂ ਹਨ। ਜਿਨ੍ਹਾਂ ਸੰਗਤਾਂ ਨੇ ਅਜੇ ਤੱਕ ਉਹਨਾਂ ਪਹਿਲੀਆਂ ਵੀਡੀਓਜ਼ ਨੂੰ ਨਹੀਂ ਵੇਖਿਆ ਹੈ, ਉਹਨਾਂ ਨੂੰ ਬੇਨਤੀ ਹੈ ਕਿ ਉੱਪਰ ਆਈ ਬਟਨ ਤੇ ਕਲਿੱਕ ਕਰਕੇ ਆਪ ਜੀ ਉਹਨਾਂ ਵੀਡੀਓਜ਼ ਨੂੰ ਜ਼ਰੂਰ ਵੇਖ ਲੈਣਾ ਜੀ। ਆਓ ਹੁਣ ਆਪਾਂ ਜਾਪ ਸਾਹਿਬ ਪਾਵਨ ਬਾਣੀ ਦੀ ਸੰਥਿਆ ਦੀ ਅਗਲੀ ਵਿਚਾਰ ਦੇ ਨਾਲ ਜੁੜੀਏ। ਸਾਧ ਸੰਗਤ ਜੀ, ਹੁਣ ਤੱਕ ਅਸੀਂ ਪਹਿਲੇ ਦੋ ਜਿਹੜੇ ਛੰਦ ਹਨ ਉਹ ਵਿਚਾਰੇ ਹਨ, ਜਿਨ੍ਹਾਂ ਵਿੱਚੋਂ ਸਭ ਤੋਂ ਪਹਿਲਾ ਸੀ ਛਪੈ ਛੰਦ ਤੇ ਉਹਦੇ ਤੋਂ ਬਾਅਦ ਸੀ ਭੁਜੰਗ ਪ੍ਰਯਾਤ ਛੰਦ। ਇਸ ਤੋਂ ਬਾਅਦ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਤੀਸਰਾ ਛੰਦ ਜੋ ਇਸ ਬਾਣੀ ਵਿੱਚ ਵਰਤਿਆ ਹੈ, ਉਹਨੂੰ ਨਾਮ ਦਿੱਤਾ ਹੈ ਮਹਾਰਾਜ ਜੀ ਨੇ ਚਾਚਰੀ ਛੰਦ। ਚਾਚਰੀ ਛੰਦ ਦਾ ਅਰਥ ਵਿਦਵਾਨਾਂ ਨੇ ਕੀਤਾ ਹੈ ਉਹ ਛੰਦ ਜਿਸ ਦੇ ਹਰ ਪਦੇ ਦੇ ਚਾਰ ਚਰਨ ਹੋਣ। ਜਿਵੇਂ ਕਿ ਇੱਥੇ ਆਪਾਂ ਦਰਸ਼ਨ ਕਰਦੇ ਹਾਂ, ਅਰੂਪ ਹੈ, ਅਨੂਪ ਹੈ, ਅਜੂ ਹੈ, ਅਭੂ ਹੈ। ਮਹਾਰਾਜ ਜੀ ਨੇ ਚਾਰ ਜਿਹੜੇ ਅਲੱਗ-ਅਲੱਗ ਚਰਨ ਨੇ ਉਹ ਇੱਕ ਹੀ ਪਦੇ ਦੇ ਵਿੱਚ ਸੰਪੂਰਨ ਕੀਤੇ ਨੇ। ਸੋ ਚਾਚਰੀ ਛੰਦ ਦਾ ਅਰਥ ਹੋ ਗਿਆ ਉਹ ਛੰਦ ਜਿਸ ਦੇ ਹਰ ਪਦੇ ਦੇ ਚਾਰ ਚਰਨ ਹੋਣਗੇ। ਸੋ ਇਹਦੇ ਨਾਲ ਮਹਾਰਾਜ ਜੀ ਨੇ ਸ਼ਬਦ ਵਰਤਿਆ ਜੀ ਤਵ ਪ੍ਰਸਾਦ। ਤੱਤੇ ਦੇ ਪੈਰ ਦੇ ਵਿੱਚ ਅੱਧਾ ਵਵਾ ਲੱਗਾ ਹੋਇਆ ਹੈ ਤੇ ਨਾਲ ਅਗਲੇ ਪਾਸੇ ਲਿਖਿਆ ਹੋਇਆ ਹੈ ਪ੍ਰਸਾਦ। ਇਸ ਦਾ ਅਰਥ ਬਣਦਾ ਹੈ ਕਿ ਗੁਰੂ ਜੀ ਪਰਮਾਤਮਾ ਨੂੰ ਕਹਿ ਰਹੇ ਨੇ ਤਵ ਪ੍ਰਸਾਦ, ਵਾਹਿਗੁਰੂ ਜੀ ਤੁਹਾਡੀ ਕਿਰਪਾ ਦੇ ਨਾਲ ਅਸੀਂ ਇਹ ਛੰਦ ਉਚਾਰਨ ਕਰ ਰਹੇ ਹਾਂ। ਸੋ ਜੋ ਤੱਤੇ ਦੇ ਪੈਰ ਦੇ ਵਿੱਚ ਅੱਧਾ ਵਵਾ ਲੱਗਾ ਹੈ, ਅਸੀਂ ਉਹਨੂੰ ਅੱਧੇ ਵਵੇ ਦੇ ਹਿਸਾਬ ਦੇ ਨਾਲ ਹੀ ਉਚਾਰਨ ਕਰਨਾ ਹੈ। ਭਾਵੇਂ ਇਹਨੂੰ ਪੂਰਾ ਵਵਾ ਨਹੀਂ ਆਪਾਂ ਉਚਾਰਨ ਕਰਨਾ, ਇਹਨੂੰ ਇਸ ਤਰ੍ਹਾਂ ਨਹੀਂ ਉਚਾਰਨ ਕਰਨਾ ਤਵ ਪ੍ਰਸਾਦ। ਜਦੋਂ ਤਵ ਪ੍ਰਸਾਦ ਪੜਾਂਗੇ ਤੇ ਵਵਾ ਪੂਰਾ ਉਚਾਰਨ ਹੋ ਜਾਏਗਾ। ਸੋ ਆਪਾਂ ਅੱਧਾ ਉਚਾਰਨ ਕਰਨਾ ਹੈ ਤਵ ਪ੍ਰਸਾਦ। ਸੋ ਬਚਨ ਨੇ ਚਾਚਰੀ ਛੰਦ ਤਵ ਪ੍ਰਸਾਦ।
ਅਰੂਪ ਹੈ, ਅਨੂਪ ਹੈ, ਅਜੂ ਹੈ, ਅਭੂ ਹੈ। ਗੁਰੂ ਜੀ ਅਕਾਲ ਪੁਰਖ ਪਰਮਾਤਮਾ ਜੀ ਨੂੰ ਸੰਬੋਧਨ ਕਰਦਿਆਂ ਹੋਇਆਂ ਇਹ ਬਚਨ ਉਚਾਰਨ ਕਰ ਰਹੇ ਨੇ। ਪਹਿਲਾ ਬਚਨ ਉਹਨਾਂ ਨੇ ਉਚਾਰਨ ਕੀਤਾ ਅਰੂਪ ਹੈ। ਸਾਧ ਸੰਗਤ, ਰੂਪ ਸ਼ਬਦ ਦਾ ਅਰਥ ਹੋ ਗਿਆ ਰੂਪ ਰੰਗ, ਜਿਵੇਂ ਬੰਦੇ ਦਾ ਆਪਾਂ ਰੂਪ ਦੱਸਦੇ ਹਾਂ ਕਿ ਫਲਾਣਾ ਇਨਸਾਨ ਐਸ ਰੂਪ ਰੰਗ ਦਾ ਹੈ। ਪਰ ਵਾਹਿਗੁਰੂ ਪਰਮਾਤਮਾ ਜੀ ਨੂੰ ਹਜ਼ੂਰ ਕਹਿੰਦੇ ਨੇ, ਉਹਦਾ ਕੋਈ ਰੂਪ ਨਹੀਂ। ਜਦ ਉਹਦਾ ਕੋਈ ਸਰੀਰ ਹੀ ਨਹੀਂ ਤੇ ਉਹਦਾ ਰੂਪ ਵੀ ਨਹੀਂ ਹੈ। ਉਹਦੇ ਤੋਂ ਬਾਅਦ ਅਗਲਾ ਬਚਨ ਹੈ ਅਨੂਪ ਹੈ। ਅਨਊਪ, ਉਪਮਾ ਤੋਂ ਰਹਿਤ, ਭਾਵ ਕਿ ਇੰਨੀ ਵੱਡੀ ਵਡਿਆਈ ਦਾ ਮਾਲਕ ਹੈ, ਇੰਨੀ ਵੱਡੀ ਉਹਦੀ ਉਪਮਾ ਹੈ ਜਿਹੜੀ ਦੱਸੀ ਨਹੀਂ ਜਾ ਸਕਦੀ। ਅਜੂ ਹੈ, ਅਜੂ ਦਾ ਅਰਥ ਹੋ ਗਿਆ ਜਨਮ ਤੋਂ ਰਹਿਤ, ਜਿਹਦਾ ਜਨਮ ਨਹੀਂ ਹੋਇਆ। ਅਭੂ ਹੈ, ਸਾਧ ਸੰਗਤ ਭੂ ਸ਼ਬਦ ਦਾ ਅਰਥ ਵਿਦਵਾਨਾਂ ਨੇ ਕੀਤਾ ਹੈ ਪੰਜ ਤੱਤ, ਤੇ ਅਭੂ ਦਾ ਅਰਥ ਹੋ ਗਿਆ ਪੰਜਾਂ ਤੱਤਾਂ ਤੋਂ ਰਹਿਤ, ਉਹ ਪਰਮੇਸ਼ਰ ਜਿਹੜਾ ਪੰਜਾਂ ਤੱਤਾਂ ਦਾ ਬਣਿਆ ਹੋਇਆ ਨਹੀਂ ਹੈ। ਆਪਾਂ ਸਾਰੇ ਜਿੰਨੇ ਵੀ ਆ ਪੰਜਾਂ ਤੱਤਾਂ ਤੋਂ ਬਣੇ ਆ, ਹਵਾ, ਪਾਣੀ, ਅੱਗ, ਧਰਤੀ, ਆਕਾਸ਼। ਪਰਮੇਸ਼ਰ ਨੇ ਤੱਤ ਬਣਾਏ ਨੇ, ਪਰ ਖੁਦ ਉਹ ਤੱਤਾਂ ਤੋਂ ਬਣਿਆ ਹੋਇਆ ਨਹੀਂ ਹੈ। ਸੋ ਬਚਨ ਨੇ ਅਰੂਪ ਹੈ, ਅਨੂਪ ਹੈ, ਅਜੂ ਹੈ, ਅਭੂ ਹੈ। ਇਹਦੇ ਤੋਂ ਅਗਲੇ ਪਦੇ ਵਿੱਚ ਮਹਾਰਾਜ ਜੀ ਫਰਮਾਉਂਦੇ ਨੇ ਅਲੇਖ ਹੈ, ਅਭੇਖ ਹੈ, ਅਨਾਮ ਹੈ, ਅਕਾਮ ਹੈ। ਸਾਧ ਸੰਗਤ ਅਲੇਖ, ਲੇਖ ਦੇ ਅਗਲੇ ਪਾਸੇ ਐੜਾ ਲੱਗਾ ਹੋਇਆ ਹੈ, ਜਿਹਦਾ ਅਰਥ ਬਣਦਾ ਉਹ ਪਰਮਾਤਮਾ ਜਿਹਦਾ ਜਿਹੜਾ ਲੇਖੇ ਜੋਖੇ ਤੋਂ ਪਰੇ ਹੈ। ਸਾਡਾ ਸਾਰਿਆਂ ਦਾ ਲੇਖਾ ਜੋਖਾ ਹੋਣਾ ਹੈ, ਪਰ ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਜੀ ਦਾ ਲੇਖਾ ਜੋਖਾ ਕਰਨ ਵਾਲਾ ਤੇ ਕੋਈ ਵੀ ਨਹੀਂ, ਇਸ ਕਰਕੇ ਉਹ ਲੇਖਿਆਂ ਤੋਂ ਪਰੇ ਹੈ। ਅਲੇਖ ਹੈ, ਉਹਦੇ ਤੋਂ ਬਾਅਦ ਅਗਲਾ ਬਚਨ ਹੈ ਅਭੇਖ ਹੈ। ਵਾਹਿਗੁਰੂ ਜੀ ਦਾ ਕੋਈ ਖਾਸ ਇੱਕ ਮਿੱਥਿਆ ਹੋਇਆ ਭੇਖ ਨਹੀਂ। ਅਨਾਮ ਹੈ, ਉਹਦਾ ਕੋਈ ਨਾਮ ਨਹੀਂ, ਭਾਵ ਇਹ ਕਿ ਨਾਵਾਂ ਦੀ ਨਾਵਾਂ ਦੇ ਬੰਧਨ ਤੋਂ ਪਰੇ ਹੈ। ਹਾਲਾਂਕਿ ਇਨਸਾਨ ਨੇ ਆਪਣੀ ਲੋੜ ਦੇ ਮੁਤਾਬਕ ਵਾਹਿਗੁਰੂ ਪਰਮੇਸ਼ਰ ਦੇ ਕਿਰਤਮ ਨਾਮ ਰੱਖੇ ਨੇ। ਕੋਈ ਦਿਆਲੂ ਕਹਿੰਦਾ ਹੈ, ਕੋਈ ਕਿਰਪਾਲੂ ਕਹਿੰਦਾ ਹੈ, ਕੋਈ ਪਤਿਤ ਪਾਵਨ ਕਹਿੰਦਾ ਹੈ, ਕੋਈ ਗੋਪਾਲ, ਕੋਈ ਗੋਬਿੰਦ, ਕੋਈ ਗਿਰਧਰ, ਕੋਈ ਗੋਵਰਧਨ ਧਾਰੀ, ਕੋਈ ਸਾਂਵਲ ਸੁੰਦਰ, ਪਰ ਪਰਮੇਸ਼ਰ ਦਾ ਕੋਈ ਨਾਮ ਨਹੀਂ, ਉਹ ਨਾਵਾਂ ਦੇ ਬੰਧਨ ਤੋਂ ਪਰੇ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਫਰਮਾਇਆ ਅਨਾਮ ਹੈ। ਉਹਦੇ ਤੋਂ ਅਗਲਾ ਬਚਨ ਹੈ ਅਕਾਮ ਹੈ। ਕਾਮ ਦਾ ਅਰਥ ਹੁੰਦਾ ਹੈ ਸਾਧ ਸੰਗਤ ਕਾਮਨਾਵਾਂ। ਸਾਡੇ ਸਾਰਿਆਂ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਕਾਮਨਾਵਾਂ ਪੈਦਾ ਹੁੰਦੀਆਂ ਨੇ, ਪਰ ਵਾਹਿਗੁਰੂ ਪਰਮੇਸ਼ਰ ਜੀ ਕਾਮਨਾਵਾਂ ਤੋਂ ਪਰੇ ਨੇ। ਅਲੇਖ ਹੈ, ਅਭੇਖ ਹੈ, ਅਨਾਮ ਹੈ, ਅਕਾਮ ਹੈ। ਅਗਲੇ ਪਦੇ ਵਿੱਚ ਬਚਨ ਨੇ ਅਧੇ ਹੈ, ਅਭੇ ਹੈ, ਅਜੀਤ ਹੈ, ਅਭੀਤ ਹੈ। ਸਾਧ ਸੰਗਤ ਧੇ ਸ਼ਬਦ ਦਾ ਅਰਥ ਹੁੰਦਾ ਧਿਆਨ ਧਰਨਾ, ਤੇ ਅਗਲੇ ਪਾਸੇ ਐੜਾ ਲਾ ਕੇ ਇਹ ਨੈਗੇਟਿਵ ਅਰਥ ਹੋ ਗਏ ਅਧੇ, ਜਿਸ ਨੂੰ ਕਿਸੇ ਦਾ ਧਿਆਨ ਧਰਨ ਦੀ ਲੋੜ ਨਹੀਂ। ਅਸੀਂ ਤਾਂ ਪਰਮੇਸ਼ਰ ਦਾ ਧਿਆਨ ਧਰਨਾ ਹੈ, ਪਰ ਪਰਮੇਸ਼ਰ ਧਿਆਨ ਰਹਿਤ ਹੈ, ਭਾਵ ਉਹਨੂੰ ਕਿਸੇ ਹੋਰ ਦਾ ਧਿਆਨ ਧਰਨ ਦੀ ਮੁਥਾਜੀ ਨਹੀਂ।
ਅਧੇ ਹੈ ਤੋਂ ਬਾਅਦ ਅਗਲਾ ਬਚਨ ਹੈ ਅਭੇ ਹੈ। ਭੇ ਦਾ ਅਰਥ ਹੋ ਗਿਆ ਭੇਤ ਤੇ ਅਭੇ ਦਾ ਅਰਥ ਹੋ ਗਿਆ ਜਿਸ ਦਾ ਭੇਤ ਨਹੀਂ ਪਾਇਆ ਜਾ ਸਕਦਾ। ਵਾਹਿਗੁਰੂ ਜੀ ਇੰਨੇ ਵੱਡੇ ਤੇ ਵਿਸ਼ਾਲ ਨੇ ਜਿਨ੍ਹਾਂ ਦਾ ਕਦੇ ਕਿਸੇ ਨੇ ਭੇਤ ਨਹੀਂ ਪਾਇਆ। ਅਜੀਤ ਹੈ, ਅਭੀਤ ਹੈ। ਅਜੀਤ, ਜੀਤ ਦਾ ਅਰਥ ਹੋ ਗਿਆ ਜਿੱਤਣਾ, ਅਜੀਤ ਦਾ ਅਰਥ ਹੋ ਗਿਆ ਜਿਸ ਨੂੰ ਜਿੱਤਿਆ ਨਹੀਂ ਜਾ ਸਕਦਾ। ਅਭੀਤ, ਸੰਗਤ ਭੀਤ ਸ਼ਬਦ ਦਾ ਅਰਥ ਵਿਦਵਾਨਾਂ ਨੇ ਕੀਤਾ ਹੈ ਭਉ, ਡਰ। ਸੋ ਅਭੀਤ ਹੈ ਦਾ ਅਰਥ ਹੋ ਗਿਆ ਉਹ ਵਾਹਿਗੁਰੂ ਜੀ ਜਿਸ ਨੂੰ ਕਿਸੇ ਦਾ ਕੋਈ ਡਰ ਨਹੀਂ, ਕਿਸੇ ਦਾ ਕੋਈ ਭੈ ਨਹੀਂ। ਸੋ ਮਹਾਰਾਜ ਜੀ ਦੇ ਬਚਨ ਨੇ ਅਧੇ ਹੈ, ਅਭੇ ਹੈ, ਅਜੀਤ ਹੈ, ਅਭੀਤ ਹੈ, ਤ੍ਰਿਮਾਨ ਹੈ, ਨਿਧਾਨ ਹੈ, ਤ੍ਰਿਵਰਗ ਹੈ, ਅਸਰਗ ਹੈ। ਹਜ਼ੂਰ ਫਰਮਾਉਂਦੇ ਨੇ ਤ੍ਰਿਮਾਨ ਹੈ। ਤ੍ਰਿ ਤੱਤੇ ਦੇ ਪੈਰ ਦੇ ਵਿੱਚ ਅੱਧਾ ਰਾਰਾ ਲੱਗਾ ਹੋਇਆ ਹੈ ਤੇ ਤੱਤੇ ਨੂੰ ਜਿਹੜੀ ਸਿਹਾਰੀ ਲੱਗੀ ਹੈ ਸਾਧ ਸੰਗਤ ਤੋਂ ਆਪਾਂ ਰਾਰੇ ਦੇ ਉੱਪਰ ਉਚਾਰਨ ਕਰਨੀ ਹੈ। ਸੋ ਇਹਨੂੰ ਤਿਰਮਾਨ ਨਹੀਂ ਪੜਨਾ, ਤ੍ਰਿਮਾਨ, ਤ੍ਰਿਮਾਨ, ਰਾਰੇ ਨੂੰ ਸਿਹਾਰੀ ਆਪਾਂ ਉਚਾਰਨ ਕਰਨੀ ਹੈ। ਮਾਨ ਦਾ ਅਰਥ ਹੁੰਦਾ ਹੈ ਮੰਨੇ ਜਾਣ ਵਾਲਾ ਤੇ ਤ੍ਰਿਮਾਨ ਉਹ ਪਰਮਾਤਮਾ ਜਿਹੜਾ ਤਿੰਨਾਂ ਲੋਕਾਂ ਦੇ ਵਿੱਚ ਮੰਨਿਆ ਜਾਂਦਾ ਹੈ, ਭਾਵ ਆਕਾਸ਼ ਲੋਕ, ਪਾਤਾਲ ਲੋਕ, ਮਾਤ ਲੋਕ, ਜਿਹੜੇ ਤਿੰਨ ਲੋਕ ਮੰਨੇ ਗਏ, ਜਿਹਦਾ ਭਾਵ ਅਰਥਾਂ ਵਿੱਚ ਅਰਥ ਬਣਦਾ ਸਾਰੀ ਕਾਇਨਾਤ। ਪਰਮੇਸ਼ਰ ਇੰਨੀ ਵੱਡੀ ਹਸਤੀ ਹੈ ਜੋ ਤਿੰਨਾਂ ਲੋਕਾਂ ਦੇ ਵਿੱਚ ਮੰਨਿਆ ਜਾਂਦਾ ਹੈ, ਤ੍ਰਿਮਾਨ ਹੈ। ਉਹਦੇ ਨਾਲ ਅਗਲਾ ਬਚਨ ਮਹਾਰਾਜ ਜੀ ਨੇ ਵਰਤਿਆ ਨਿਧਾਨ ਹੈ। ਨਿਧਾਨ ਦਾ ਅਰਥ ਹੋ ਗਿਆ ਖਜ਼ਾਨਾ। ਜਿੰਨੇ ਸੰਸਾਰ ਦੇ ਖਜ਼ਾਨੇ ਨੇ ਵਾਹਿਗੁਰੂ ਜੀ ਤੁਹਾਡੇ ਤੋਂ ਹੀ ਬਣੇ ਨੇ, ਜਾਂ ਇਉਂ ਕਹਿ ਲਓ ਤੁਸੀਂ ਸਾਰੇ ਖਜ਼ਾਨੇ ਪੈਦਾ ਕਰਨ ਵਾਲੇ ਹੋ। ਤ੍ਰਿਮਾਨ ਹੈ, ਨਿਧਾਨ ਹੈ, ਤ੍ਰਿਵਰਗ ਹੈ, ਅਸਰਗ ਹੈ। ਤ੍ਰਿਵਰਗ, ਸਾਧ ਸੰਗਤ ਤੱਤੇ ਦੇ ਪੈਰ ਵਿੱਚ ਅੱਧਾ ਰਾਰਾ ਲੱਗਾ ਹੋਇਆ ਹੈ, ਇਹਨੂੰ ਵੀ ਆਪਾਂ ਉਚਾਰਨ ਕਰਨਾ ਹੈ ਤ੍ਰਿਵਰਗ। ਤਿਰਵਰਗ ਨਹੀਂ ਕਰਨਾ, ਸਿਹਾਰੀ ਜਿਹੜੀ ਉਹ ਤੱਤੇ ਨੂੰ ਨਹੀਂ ਲੱਗੇਗੀ, ਸਿਹਾਰੀ ਪੈਰ ਵਿੱਚ ਪਏ ਹੋਏ ਅੱਧੇ ਰਾਰੇ ਨੂੰ ਲੱਗੇਗੀ। ਤ੍ਰਿਵਰਗ ਹੈ। ਸਾਧ ਸੰਗਤ ਤ੍ਰਿਵਰਗ ਜਿਹੜਾ ਸ਼ਬਦ ਹੈ ਇਸ ਦਾ ਅਰਥ ਵਿਦਵਾਨਾਂ ਨੇ ਕੀਤਾ ਹੈ ਜਿਹੜੀ ਇਹ ਸਾਰੀ ਦੀ ਸਾਰੀ ਤਿੰਨਾਂ ਗੁਣਾਂ ਵਾਲੀ ਮਾਇਆ ਦੀ ਰਚਨਾ ਹੈ, ਇਹ ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਜੀ ਨੇ ਪੈਦਾ ਕੀਤੀ ਹੈ। ਮਾਇਆ ਦੇ ਰਜ ਗੁਣ, ਤਮ ਗੁਣ, ਸਤ ਗੁਣ ਜਿੰਨੇ ਨੇ ਸਾਰੇ ਉਸੇ ਪਰਮਾਤਮਾ ਤੋਂ ਬਣੇ ਨੇ। ਸੋ ਬਚਨ ਨੇ ਤ੍ਰਿਵਰਗ ਹੈ, ਅਸਰਗ ਹੈ। ਸਰਗ ਸ਼ਬਦ ਦਾ ਅਰਥ ਹੁੰਦਾ ਸਾਧ ਸੰਗਤ ਉਤਪਤੀ, ਤੇ ਅਗਲੇ ਪਾਸੇ ਐੜਾ ਸ਼ਬਦ ਲਾ ਕੇ ਸ਼ਬਦ ਬਣ ਗਿਆ ਅਸਰਗ, ਜਿਹਦਾ ਅਰਥ ਬਣਦਾ ਉਤਪਤੀ ਤੋਂ ਰਹਿਤ। ਹੇ ਮੇਰੇ ਵਾਹਿਗੁਰੂ ਜੀ, ਤੁਸੀਂ ਉਤਪਤੀ ਤੋਂ ਰਹਿਤ ਹੋ, ਭਾਵ ਕਿ ਤੁਹਾਡਾ ਜਨਮ ਨਹੀਂ ਹੋਇਆ ਹੈ, ਤੁਸੀਂ ਅਜੂਨੀ ਹੋ। ਸਾਧ ਸੰਗਤ ਇਸ ਤੋਂ ਅੱਗੇ ਸਤਿਗੁਰੂ ਪਾਤਸ਼ਾਹ ਦੇ ਬਚਨ ਨੇ ਅਨੀਲ ਹੈ, ਅਨਾਦ ਹੈ, ਅਜੇ ਹੈ, ਆਜ਼ਾਦ ਹੈ।
ਅਨੀਲ ਸ਼ਬਦ ਦਾ ਅਰਥ ਵਿਦਵਾਨ ਸੱਜਣਾ ਨੇ ਕੀਤਾ ਹੈ ਉਹ ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਜੋ ਕਿਸੇ ਵੀ ਰੂਪ ਰੇਖ ਰੰਗ ਤੋਂ ਨਿਆਰਾ ਹੈ। ਭਾਵ ਉਹਦਾ ਕੋਈ ਰੂਪ ਨਹੀਂ ਦੱਸਿਆ ਜਾ ਸਕਦਾ, ਉਹਦਾ ਕੋਈ ਰੰਗ ਨਹੀਂ ਦੱਸਿਆ ਜਾ ਸਕਦਾ। ਅਨੀਲ ਹੈ ਵਾਹਿਗੁਰੂ ਜੀ, ਤੁਸੀਂ ਐਸੇ ਹੋ ਜਿਨ੍ਹਾਂ ਦਾ ਕੋਈ ਰੂਪ ਰੇਖ ਰੰਗ ਨਹੀਂ। ਅਨਾਦ ਹੈ। ਅਨਾਦ ਸ਼ਬਦ ਅਨ ਆਦ ਦੋਵਾਂ ਸ਼ਬਦਾਂ ਤੋਂ ਮਿਲ ਕੇ ਬਣੇ, ਭਾਵ ਜਿਹਦਾ ਕੋਈ ਆਦ ਨਹੀਂ। ਦੁਨੀਆ ਦਾ ਆਦ ਹੈ, ਇਸੇ ਕਰਕੇ ਦੁਨੀਆ ਦਾ ਅੰਤ ਵੀ ਹੈ। ਪਰਮੇਸ਼ਰ ਦਾ ਕੋਈ ਆਦ ਨਹੀਂ, ਇਸੇ ਕਰਕੇ ਵਾਹਿਗੁਰੂ ਪਰਮੇਸ਼ਰ ਦਾ ਅੰਤ ਵੀ ਨਹੀਂ। ਅਨੀਲ ਹੈ, ਅਨਾਦ ਹੈ, ਅਜੇ ਹੈ, ਆਜ਼ਾਦ ਹੈ। ਅਜੇ ਹੈ। ਸਾਧ ਸੰਗਤ, ਅਜੇ ਸ਼ਬਦ ਦਾ ਅਰਥ ਵਿਦਵਾਨਾਂ ਨੇ ਕੀਤਾ ਉਹ ਵਾਹਿਗੁਰੂ ਪਰਮਾਤਮਾ ਜਿਹਨੂੰ ਜਿੱਤਿਆ ਨਹੀਂ ਜਾ ਸਕਦਾ। ਜੇ ਦਾ ਅਰਥ ਹੋ ਗਿਆ ਜਿੱਤ, ਅਜੇ ਦਾ ਅਰਥ ਹੋ ਗਿਆ ਜਿਸ ਨੂੰ ਕੋਈ ਜਿੱਤ ਨਹੀਂ ਸਕਦਾ ਹੈ। ਆਜ਼ਾਦ ਹੈ। ਅਜ ਸ਼ਬਦ ਦਾ ਅਰਥ ਕੀਤਾ ਜਾਂਦਾ ਹੈ ਬ੍ਰਹਮਾ। ਅਜ ਆਦ, ਬ੍ਰਹਮਾ ਆਦਿਕ ਜਿੰਨੇ ਵੀ ਦੇਵੀਆਂ ਦੇਵਤੇ ਨੇ, ਉਹਨਾਂ ਸਾਰਿਆਂ ਨੂੰ ਪੈਦਾ ਕਰਨ ਵਾਲੇ ਵਾਹਿਗੁਰੂ ਜੀ ਤੁਸੀਂ ਹੋ। ਅਨੀਲ ਹੈ, ਅਨਾਦ ਹੈ, ਅਜੇ ਹੈ, ਆਜ਼ਾਦ ਹੈ। ਅਜਨਮ ਹੈ, ਅਬਰਨ ਹੈ, ਅਭੂਤ ਹੈ, ਅਭਰਨ ਹੈ। ਅਜਨਮ ਹੈ, ਹੇ ਮੇਰੇ ਵਾਹਿਗੁਰੂ ਜੀ, ਤੁਹਾਡਾ ਜਨਮ ਨਹੀਂ ਹੋਇਆ ਹੈ, ਤੁਸੀਂ ਜਨਮ ਤੋਂ ਰਹਿਤ ਹੋ। ਅਬਰਨ ਹੈ, ਤੁਹਾਡਾ ਕੋਈ ਵਰਨ ਵੀ ਨਹੀਂ ਦੱਸਿਆ ਜਾ ਸਕਦਾ। ਲੋਕਾਂ ਨੇ ਵਰਨ ਬਣਾਏ ਨੇ, ਬ੍ਰਾਹਮਣ, ਖੱਤਰੀ, ਸ਼ੂਦਰ, ਵੈਸ਼, ਪਰ ਮੇਰੇ ਵਾਹਿਗੁਰੂ ਜੀ ਤੁਹਾਡਾ ਕੋਈ ਵਰਨ ਨਹੀਂ ਹੈ, ਤੁਹਾਡਾ ਕੋਈ ਵਰਨ ਨਹੀਂ ਦੱਸਿਆ ਜਾ ਸਕਦਾ। ਤੁਸੀਂ ਬ੍ਰਾਹਮਣ ਹੋ, ਤੁਸੀਂ ਖੱਤਰੀ ਹੋ, ਤੁਸੀਂ ਸ਼ੂਦਰ ਹੋ ਜਾਂ ਤੁਸੀਂ ਵੈਸ਼ ਹੋ। ਅਭੂਤ ਹੈ, ਅਭਰਨ ਹੈ। ਸਾਧ ਸੰਗਤ, ਭੂਤ ਸ਼ਬਦ ਦਾ ਅਰਥ ਬਣਦਾ ਹੈ ਪੰਜ ਤੱਤ, ਹਵਾ, ਪਾਣੀ, ਧਰਤੀ, ਆਕਾਸ਼ ਇਤਿਆਦਿਕ। ਸਾਰੀ ਦੁਨੀਆ ਇਹਨਾਂ ਪੰਜਾਂ ਤੱਤਾਂ ਦੀ ਬਣੀ ਹੈ, ਹਵਾ, ਪਾਣੀ, ਧਰਤੀ, ਆਕਾਸ਼, ਅਗਨੀ। ਪਰ ਵਾਹਿਗੁਰੂ ਪਰਮੇਸ਼ਰ ਐਸੇ ਨੇ ਜਿਹੜੇ ਇਹਨਾਂ ਪੰਜਾਂ ਤੱਤਾਂ ਦੇ ਬਣੇ ਹੋਏ ਨਹੀਂ। ਇਸ ਕਰਕੇ ਮਹਾਰਾਜ ਜੀ ਨੇ ਪਰਮੇਸ਼ਰ ਨੂੰ ਕਿਹਾ ਅਭੂਤ ਹੈ, ਤੁਸੀਂ ਪੰਜਾਂ ਤੱਤਾਂ ਤੋਂ ਰਹਿਤ ਹੈ, ਅਭਰਨ ਹੈ। ਅਭੂਤ ਸ਼ਬਦ ਦਾ ਅਰਥ ਹੋ ਗਿਆ ਜੋ ਪੰਜਾਂ ਤੱਤਾਂ ਤੋਂ ਰਹਿਤ ਹੈ, ਪੰਜਾਂ ਤੱਤਾਂ ਦਾ ਬਣਿਆ ਹੋਇਆ ਨਹੀਂ। ਅਭਰਨ, ਭਰਨ ਸ਼ਬਦ ਦਾ ਅਰਥ ਹੋ ਗਿਆ ਪਾਲਣਾ ਪੋਸ਼ਣਾ ਕਰਨੀ, ਭਰਨਾ। ਤੇ ਵਾਹਿਗੁਰੂ ਪਰਮੇਸ਼ਰ ਐਸੇ ਨੇ ਜਿਨ੍ਹਾਂ ਨੂੰ ਕਿਸੇ ਦਾ ਮੁਥਾਜ ਹੋਣ ਦੀ ਲੋੜ ਨਹੀਂ ਕਿ ਕੋਈ ਉਹਨਾਂ ਦੀ ਪਾਲਣਾ ਪੋਸ਼ਣਾ ਕਰੇਗਾ। ਉਸ ਤੋਂ ਅੱਗੇ ਮਹਾਰਾਜ ਜੀ ਦੇ ਬਚਨ ਨੇ, ਅਗੰਜ ਹੈ, ਅਭੰਜ ਹੈ, ਅਝੂਜ ਹੈ, ਅਝੰਜ ਹੈ। ਅਗੰਜ ਹੈ, ਅਗੰਜ ਦਾ ਅਰਥ ਹੋ ਗਿਆ ਨਾਸ਼ ਤੋਂ ਰਹਿਤ, ਜਿਹਨੂੰ ਨਾਸ਼ ਨਹੀਂ ਕੀਤਾ ਜਾ ਸਕਦਾ। ਅਭੰਜ ਦਾ ਅਰਥ ਹੋ ਗਿਆ ਜਿਹਨੂੰ ਭੰਨਿਆ ਤੋੜਿਆ ਨਹੀਂ ਜਾ ਸਕਦਾ। ਅਝੂਜ, ਜਿਹਦੇ ਨਾਲ ਜੂਝਿਆ ਨਹੀਂ ਜਾ ਸਕਦਾ, ਕੋਈ ਦਾਅਵਾ ਨਹੀਂ ਕਰ ਸਕਦਾ ਮੈਂ ਪਰਮੇਸ਼ਰ ਨਾਲ ਜੂਝ ਕੇ ਉਹਨੂੰ ਹਰਾ ਦਿਆਂਗਾ। ਅਜੂਝ ਹੈ, ਅਝੰਜ ਹੈ। ਸੰਸਾਰਕ ਜਿੰਨੇ ਵੀ ਝਗੜੇ ਝਮੇਲੇ ਨੇ, ਮਹਾਰਾਜ ਕਹਿੰਦੇ ਵਾਹਿਗੁਰੂ ਪਰਮਾਤਮਾ ਜੀ ਤੁਸੀਂ ਉਹਨਾਂ ਸਾਰਿਆਂ ਤੋਂ ਵੱਖਰੇ ਹੋ, ਤੁਸੀਂ ਕਿਸੇ ਦੁਨਿਆਵੀ ਝਗੜੇ ਝਮੇਲੇ ਦੇ ਵਿੱਚ ਨਹੀਂ ਹੋ। ਅਗਲਾ ਬਚਨ ਮਹਾਰਾਜ ਫਰਮਾਉਂਦੇ ਨੇ, ਅਮੀਕ ਹੈ, ਰਫੀਕ ਹੈ, ਅਧੰਦ ਹੈ, ਅਬੰਧ ਹੈ। ਸਾਧ ਸੰਗਤ, ਅਮੀਕ ਸ਼ਬਦ ਦਾ ਅਰਥ ਵਿਦਵਾਨਾਂ ਨੇ ਕੀਤਾ ਹੈ ਕਿ ਵਾਹਿਗੁਰੂ ਪਰਮਾਤਮਾ ਜੀ ਤੁਸੀਂ ਬਹੁਤ ਗਹਿਰ ਗੰਭੀਰ ਹੋ, ਉਹਦੇ ਜਿੰਨਾ ਕੋਈ ਗਹਿਰਾ ਨਹੀਂ, ਉਹਨੇ ਜਿੰਨਾ ਉਹਦੇ ਜਿੰਨਾ ਕੋਈ ਗੰਭੀਰ ਨਹੀਂ। ਰਫੀਕ ਹੈ, ਰਫੀਕ ਦਾ ਅਰਥ ਹੁੰਦਾ ਮਿੱਤਰ, ਵਾਹਿਗੁਰੂ ਜੀ ਸਾਰਿਆਂ ਦੇ ਮਿੱਤਰ ਨੇ। ਅਮੀਕ ਹੈ, ਰਫੀਕ ਹੈ, ਅਧੰਦ ਹੈ, ਅਬੰਧ ਹੈ। ਹੇ ਮੇਰੇ ਪਰਮੇਸ਼ਰ ਜੀ, ਤੁਸੀਂ ਗਹਿਰ ਗੰਭੀਰ ਹੋ, ਤੁਸੀਂ ਸਾਰਿਆਂ ਦੇ ਮਿੱਤਰ ਹੋ ਤੇ ਤੁਸੀਂ ਧੰਦਿਆਂ ਤੋਂ ਪਰੇ ਹੋ। ਅਧੰਦ ਹੈ, ਧੰਦ ਦਾ ਅਰਥ ਹੋ ਗਿਆ ਧੰਦਾ, ਦੁਨਿਆਵੀ ਧੰਦਿਆਂ ਤੋਂ ਤੁਸੀਂ ਪਰੇ ਹੋ। ਅਬੰਧ ਹੈ, ਬੰਦ ਦਾ ਅਰਥ ਹੋ ਗਿਆ ਬੰਧਨ, ਵਾਹਿਗੁਰੂ ਪਰਮੇਸ਼ਰ ਜੀ ਤੁਸੀਂ ਦੁਨੀਆ ਦੇ ਸਾਰੇ ਬੰਧਨਾਂ ਤੋਂ ਪਰੇ ਹੋ। ਨਿਰਬੂਝ ਹੈ, ਅਸੂਝ ਹੈ, ਅਕਾਲ ਹੈ, ਅਜਾਲ ਹੈ। ਨਿਰਬੂਝ, ਨੰਨੇ ਦੇ ਪੈਰ ਵਿੱਚ ਸਾਧ ਸੰਗਤ ਅੱਧਾ ਰਾਰਾ ਪਿਆ ਹੋਇਆ ਹੈ ਤੇ ਆਪਾਂ ਜਿਹੜੀ ਸਿਹਾਰੀ ਹੈ ਇਸ ਰਾਰੇ ਦੇ ਉੱਪਰ ਉਚਾਰਨ ਕਰਨੀ ਹੈ। ਸੋ ਉਚਾਰਨ ਹੋਏਗਾ ਨਿਰਬੂਝ, ਜਿਹਦਾ ਅਰਥ ਬਣਦਾ ਬੁੱਝਣ ਤੋਂ ਰਹਿਤ, ਜਿਸ ਨੂੰ ਬੁੱਝਿਆ ਨਹੀਂ ਜਾ ਸਕਦਾ। ਵਾਹਿਗੁਰੂ ਪਰਮੇਸ਼ਰ ਜੀ ਨੂੰ ਬੁੱਝਣਾ ਸਮਝਣਾ ਸਾਡੀ ਸੋਝੀ ਤੋਂ ਪਰੇ ਦੀਆਂ ਗੱਲਾਂ ਨੇ। ਨਿਰਬੂਝ ਹੈ, ਅਸੂਝ ਹੈ, ਅਸੂਝ ਜਿਹੜਾ ਸਾਡੀ ਸੋਝੀ ਵਿੱਚ ਨਹੀਂ ਆ ਸਕਦਾ, ਉਹ ਇੰਨੀ ਵੱਡੀ ਹਸਤੀ ਹੈ। ਅਕਾਲ ਹੈ, ਅਜਾਲ ਹੈ, ਅਕਾਲ ਕਾਲ ਰਹਿਤ, ਜਿਸ ਨੂੰ ਕਾਲ ਮਾਰ ਨਹੀਂ ਸਕਦਾ। ਅਜਾਲ ਜਿਹੜਾ ਦੁਨੀਆ ਦੇ ਕਿਸੇ ਜਾਲ ਦੇ ਵਿੱਚ ਨਹੀਂ ਫਸਦਾ ਹੈ। ਅਸੀਂ ਅਨੇਕਾਂ ਜਾਲਾਂ 'ਚ ਫਸ ਜਾਂਦੇ ਹਾਂ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਵਾਹਿਗੁਰੂ ਜੀ ਕਿਸੇ ਜਾਲ ਵਿੱਚ ਨਹੀਂ ਫਸਦੇ। ਅਗਲੇ ਪਦੇ ਵਿੱਚ ਮਹਾਰਾਜ ਜੀ ਦੇ ਬਚਨ ਨੇ, ਅੱਲਾਹ ਹੈ, ਅਜਾ ਹੈ, ਅਨੰਤ ਹੈ, ਮਹੰਤ ਹੈ। ਸਾਧ ਸੰਗਤ, ਅੱਲਾਹ ਸ਼ਬਦ ਦਾ ਅਰਥ ਵਿਦਵਾਨਾਂ ਨੇ ਕੀਤਾ ਅਲੱਭ, ਜਿਹਨੂੰ ਲੱਭਿਆ ਨਹੀਂ ਜਾ ਸਕਦਾ। ਅਕਾਲ ਪੁਰਖ ਪਰਮਾਤਮਾ ਜੀ ਅਲੱਭ ਨੇ। ਅੱਲਾਹ ਹੈ ਤੋਂ ਬਾਅਦ ਅਗਲਾ ਵਚਨ ਹੈ ਅਜਾ ਹੈ। ਅਜਾ ਜਿਹਦਾ ਅਰਥ ਬਣਦਾ ਹੈ ਜਿਹਦੀ ਕੋਈ ਇੱਕ ਖਾਸ ਜਗ੍ਹਾ ਨਹੀਂ, ਕੋਈ ਇੱਕ ਖਾਸ ਟਿਕਾਣਾ ਨਹੀਂ, ਜਿਹਦੇ ਬਾਰੇ ਦਾਅਵਾ ਨਹੀਂ ਕੀਤਾ ਜਾ ਸਕਦਾ ਪਰਮਾਤਮਾ ਇਸੇ ਮੰਦਰ ਵਿੱਚ ਰਹਿੰਦਾ ਹੈ, ਪਰਮਾਤਮਾ ਇਸੇ ਇੱਕ ਗੁਰਦੁਆਰੇ ਵਿੱਚ ਰਹਿੰਦਾ ਹੈ ਜਾਂ ਇਸੇ ਇੱਕ ਮਸਜਿਦ ਵਿੱਚ ਰਹਿੰਦਾ ਹੈ, ਉਹ ਕਿਸੇ ਇੱਕ ਜਗ੍ਹਾ ਤੇ ਨਹੀਂ। ਸੋ ਬਚਨ ਨੇ ਅੱਲਾਹ ਹੈ, ਅਜਾ ਹੈ, ਅਨੰਤ ਹੈ, ਮਹੰਤ ਹੈ। ਅਨੰਤ ਸ਼ਬਦ ਭਾਵ ਅਨੰਤ, ਜਿਹਦਾ ਅੰਤ ਨਹੀਂ ਪਾਇਆ ਜਾ ਸਕਦਾ। ਮਹੰਤ ਜਿਹੜਾ ਸਾਰਿਆਂ ਦਾ ਬਜ਼ੁਰਗ ਹੈ, ਜਿਹੜਾ ਸਾਰਿਆਂ ਤੋਂ ਵੱਡਾ ਹੈ। ਅੱਗੇ ਮਹਾਰਾਜ ਜੀ ਦੇ ਬਚਨ ਨੇ ਅਲੀਕ ਹੈ, ਨਿਰਸ਼ਰੀਕ ਹੈ, ਨਿਰਲੰਭ ਹੈ, ਅਸੰਭ ਹੈ। ਅਲੀਕ, ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਜੀ ਕਿਸੇ ਇੱਕ ਸੀਮਾ ਦੇ ਵਿੱਚ ਬੱਝੇ ਹੋਏ ਨਹੀਂ। ਜਿਵੇਂ ਸੰਸਾਰ ਦੇ ਵਿੱਚ ਸੀਮਾਵਾਂ ਹੁੰਦੀਆਂ ਨੇ ਵੀ ਐਸ ਰਾਜੇ ਦੀ ਇੱਥੋਂ ਤੱਕ ਸੀਮਾ ਹੈ, ਲੀਕ ਵੱਜ ਗਈ ਸਮਝ ਲਓ, ਇੱਕ ਸੀਮਾ ਆ ਗਈ। ਪਰ ਵਾਹਿਗੁਰੂ ਪਰਮੇਸ਼ਰ ਦੀ ਤੇ ਕੋਈ ਸੀਮਾ ਨਹੀਂ ਨਾ, ਪਰਮਾਤਮਾ ਤੇ ਅਸੀਮ ਹੈ। ਇਸ ਕਰਕੇ ਉਹਦੀ ਉਸ ਅਸੀਮਤਾ ਨੂੰ ਦਰਸਾਉਣ ਵਾਸਤੇ ਮਹਾਰਾਜ ਜੀ ਨੇ ਸ਼ਬਦ ਵਰਤਿਆ ਅਲੀਕ ਹੈ।
ਬਚਨ ਨੇ ਅਲੀਕ ਹੈ, ਨਿਰਸ਼ਰੀਕ ਹੈ। ਨਿਰਸ਼ਰੀਕ, ਨੰਨੇ ਦੇ ਪੈਰ ਵਿੱਚ ਅੱਧਾ ਰਾਰਾ ਹੈ, ਸਿਹਾਰੀ ਆਪਾਂ ਰਾਰੇ ਤੇ ਉਚਾਰਨ ਕਰਾਂਗੇ। ਇਸੇ ਤਰ੍ਹਾਂ ਅੱਗੇ ਸੱਸੇ ਦੇ ਪੈਰ 'ਚ ਅੱਧਾ ਰਾਰਾ ਹੈ, ਬਿਹਾਰੀ ਉਸੇ ਨੂੰ ਉਚਾਰਨ ਹੋਏਗੀ। ਨਿਰਸ਼ਰੀਕ ਜਿਹਦਾ ਅਰਥ ਬਣਦਾ ਹੈ ਜਿਸ ਪਰਮਾਤਮਾ ਦਾ ਕੋਈ ਸ਼ਰੀਕ ਨਹੀਂ। ਸ਼ਰੀਕ ਦਾ ਸਾਧ ਸੰਗਤ ਅਰਥ ਬਣਦਾ ਬਰਾਬਰ ਦਾ ਹਿੱਸੇਦਾਰ, ਬਰਾਬਰਤਾ ਤੇ ਖੜਨ ਵਾਲਾ। ਤੇ ਵਾਹਿਗੁਰੂ ਪਰਮੇਸ਼ਰ ਦੇ ਮੁਕਾਬਲੇ ਤੇ ਕੋਈ ਹੋਰ ਪਰਮਾਤਮਾ ਤੇ ਹੈ ਹੀ ਨਹੀਂ ਜਿਹੜਾ ਇਸ ਗੱਲ ਦਾ ਦਾਅਵਾ ਕਰੇ ਮੈਂ ਪਰਮਾਤਮਾ ਦੇ ਬਰਾਬਰ ਤੇ ਖੜ ਸਕਦਾ। ਇਸ ਕਰਕੇ ਪਰਮਾਤਮਾ ਲਾ ਸ਼ਰੀਕ ਹੈ, ਉਹਦਾ ਹੋਰ ਕੋਈ ਵੀ ਸੰਸਾਰ ਵਿੱਚ ਸ਼ਰੀਕ ਨਹੀਂ। ਮਹਾਰਾਜ ਜੀ ਨੇ ਫਰਮਾਇਆ ਹੈ ਅਲੀਕ ਹੈ, ਨਿਰਸ਼ਰੀਕ ਹੈ, ਨਿਰਲੰਭ ਹੈ, ਅਸੰਭ ਹੈ। ਸਾਧ ਸੰਗਤ ਨਿਰਲੰਭ ਸ਼ਬਦ ਦਾ ਅਰਥ ਵਿਦਵਾਨ ਸੱਜਣਾ ਨੇ ਕੀਤਾ ਹੈ ਜਿਸ ਨੂੰ ਗਿਆਨ ਪ੍ਰਾਪਤੀ ਦੀ ਲੋੜ ਨਹੀਂ, ਜਿਹੜਾ ਗਿਆਨ ਪ੍ਰਾਪਤੀ ਦੀ ਦੇ ਵਿੱਚ ਮੁਥਾਜ ਨਹੀਂ ਹੁੰਦਾ ਹੈ। ਸਾਨੂੰ ਗਿਆਨ ਦੀ ਲੋੜ ਪੈਂਦੀ ਹੈ, ਗਿਆਨ ਹਾਸਲ ਕਰਨ ਵਾਸਤੇ ਉਦਮ ਕਰਨਾ ਪੈਂਦਾ ਹੈ, ਪਰ ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਜੀ ਐਸੇ ਨੇ ਜਿਹੜੇ ਨਿਰਲੰਭ ਹੈ, ਜਿਸ ਨੂੰ ਗਿਆਨ ਪ੍ਰਾਪਤੀ ਦਾ ਦੀ ਕੋਈ ਮੁਥਾਜੀ ਨਹੀਂ। ਉਹਦੇ ਤੋਂ ਨਾਲ ਹੀ ਮਹਾਰਾਜ ਜੀ ਦਾ ਅਗਲਾ ਬਚਨ ਹੈ ਅਸੰਭ ਹੈ। ਅਸੰਭ ਹੈ ਦਾ ਅਰਥ ਹੈ ਅਜਨਮ, ਜਿਹਦਾ ਜਨਮ ਨਹੀਂ ਹੋਇਆ, ਜੋ ਜਨਮ ਤੋਂ ਰਹਿਤ ਹੈ। ਇਹਦੇ ਤੋਂ ਅੱਗੇ ਸਤਿਗੁਰੂ ਜੀ ਦੇ ਬਚਨ ਨੇ ਅਗੰਮ ਹੈ, ਅਜਮ ਹੈ, ਅਭੂਤ ਹੈ, ਅਛੂਤ ਹੈ। ਅਗੰਮ ਜਿਹਦੇ ਤੱਕ ਗਮਨ ਨਹੀਂ ਕੀਤਾ ਜਾ ਸਕਦਾ। ਸਾਧ ਸੰਗਤ ਗਮ ਸ਼ਬਦ ਦਾ ਅਰਥ ਹੈ ਕਿਸੇ ਤੱਕ ਪਹੁੰਚ ਕਰਨੀ, ਕਿਸੇ ਤੱਕ ਪਹੁੰਚਣਾ। ਪਰ ਜਦੋਂ ਅਗਲੇ ਪਾਸੇ ਐੜਾ ਲਾ ਕੇ ਸ਼ਬਦ ਬਣ ਗਿਆ ਅਗੰਮ, ਇਹਦਾ ਅਰਥ ਬਣਦਾ ਅਪਹੁੰਚ, ਜਿੱਥੋਂ ਤੱਕ ਸਾਡੇ ਗਿਆਨ ਇੰਦਰੇ ਤੇ ਸਾਡੇ ਕਰਮ ਇੰਦਰੇ ਨਹੀਂ ਪਹੁੰਚ ਸਕਦੇ। ਅਗਲਾ ਬਚਨ ਹੈ ਅਜਮ ਹੈ, ਜਿਹੜਾ ਜਨਮਿਆ ਨਹੀਂ, ਜਿਹੜਾ ਪੈਦਾ ਨਹੀਂ ਹੋਇਆ, ਅਜਮ ਹੈ। ਅਭੂਤ ਹੈ, ਜਿਹੜਾ ਪੰਜਾਂ ਤੱਤਾਂ ਤੋਂ ਰਹਿਤ ਹੈ, ਜਿਹੜਾ ਪੰਜਾਂ ਤੱਤਾਂ ਦਾ ਬਣਿਆ ਹੋਇਆ ਨਹੀਂ। ਅਛੂਤ ਹੈ, ਜਿਸ ਨੂੰ ਛੂਹਿਆ ਨਹੀਂ ਜਾ ਸਕਦਾ, ਜਿਸ ਨੂੰ ਟੱਚ ਨਹੀਂ ਕੀਤਾ ਜਾ ਸਕਦਾ। ਇਹਦੇ ਤੋਂ ਅੱਗੇ ਮਹਾਰਾਜ ਜੀ ਦੇ ਬਚਨ ਨੇ ਅਲੋਕ ਹੈ, ਅਸ਼ੋਕ ਹੈ, ਅਕਰਮ ਹੈ, ਅਭਰਮ ਹੈ। ਸਾਧ ਸੰਗਤ ਅਲੋਕ ਸ਼ਬਦ ਦਾ ਅਰਥ ਬਣਦਾ ਅਦ੍ਰਿਸ਼ਟ, ਜਿਹੜਾ ਸਾਡੀ ਦ੍ਰਿਸ਼ਟੀ ਦੇ ਵਿੱਚ ਨਹੀਂ ਹੈ, ਸਾਡੀ ਨਿਗਾਹ ਤੋਂ ਪਰੇ ਹੈ। ਅਸ਼ੋਕ ਹੈ, ਜਿਹਦੇ ਘਰ ਵਿੱਚ ਕੋਈ ਸ਼ੋਕ ਨਹੀਂ, ਜਿਹਦੇ ਘਰ ਵਿੱਚ ਕੋਈ ਉਦਾਸੀ ਨਹੀਂ, ਜਿੱਥੇ ਹਮੇਸ਼ਾ ਚੜ੍ਹਦੀ ਕਲਾ ਹੈ। ਅਕਰਮ ਹੈ, ਜਿਹੜਾ ਕਰਮਾਂ ਦੇ ਬੰਧਨਾਂ ਤੋਂ ਰਹਿਤ ਹੈ। ਅਭਰਮ ਹੈ, ਜਿਸ ਨੂੰ ਕਿਸੇ ਪ੍ਰਕਾਰ ਦਾ ਕੋਈ ਭਰਮ ਨਹੀਂ। ਅਗਲੇ ਪਦੇ ਵਿੱਚ ਮਹਾਰਾਜ ਫਰਮਾਉਂਦੇ ਨੇ ਅਜੀਤ ਹੈ, ਅਭੀਤ ਹੈ, ਅਬਾਹ ਹੈ, ਅਗਾਹ ਹੈ। ਸਾਧ ਸੰਗਤ ਅਜੀਤ ਸ਼ਬਦ ਦਾ ਅਰਥ ਬਣਦਾ ਅਜਿੱਤ, ਜਿਸ ਨੂੰ ਜਿੱਤਿਆ ਨਹੀਂ ਜਾ ਸਕਦਾ। ਅਭੀਤ, ਭੀਤ ਦਾ ਅਰਥ ਹੋ ਗਿਆ ਭੈ ਰਹਿਤ। ਵੈਸੇ ਭੀ ਸ਼ਬਦ ਦਾ ਅਰਥ ਬਣਦਾ ਭੈ, ਅਗਲੇ ਪਾਸੇ ਐੜਾ ਲਾ ਕੇ ਬਣ ਗਿਆ ਅਭੀਤ, ਜਿਹਦਾ ਅਰਥ ਬਣ ਗਿਆ ਭੈ ਤੋਂ ਰਹਿਤ, ਜਿਸ ਨੂੰ ਕਿਸੇ ਦਾ ਕੋਈ ਭੈ ਨਹੀਂ।
ਅਜੀਤ ਹੈ, ਅਭੀਤ ਹੈ, ਅਬਾਹ ਹੈ, ਅਗਾਹ ਹੈ। ਸਾਧ ਸੰਗਤ, ਅਬਾਹ ਸ਼ਬਦ ਦਾ ਅਰਥ ਬਣ ਗਿਆ ਅਚਲ, ਜਿਸ ਨੂੰ ਹਿਲਾਇਆ ਡੁਲਾਇਆ ਨਹੀਂ ਜਾ ਸਕਦਾ, ਜੋ ਆਪਣੀ ਜਗ੍ਹਾ ਤੇ ਬਿਲਕੁਲ ਸਥਿਰ ਹੈ। ਤੇ ਅਗਾਹ ਸ਼ਬਦ ਦਾ ਅਰਥ ਬਣਦਾ ਜਿਸ ਦੀ ਥਾਹ ਨਾ ਪਾਈ ਜਾ ਸਕੇ, ਜੋ ਇੰਨਾ ਡੂੰਘਾ ਹੈ, ਇੰਨਾ ਵਿਸ਼ਾਲ, ਇੰਨਾ ਗਹਿਰ ਗੰਭੀਰ ਹੈ ਕਿ ਅਸੀਂ ਉਸ ਦੀ ਥਾਹ ਨਹੀਂ ਪਾ ਸਕਦੇ। ਅੱਗੇ ਮਹਾਰਾਜ ਜੀ ਦਾ ਬਚਨ ਹੈ, ਅਮਾਨ ਹੈ, ਨਿਧਾਨ ਹੈ, ਅਨੇਕ ਹੈ, ਫਿਰ ਏਕ ਹੈ। ਸਾਧ ਸੰਗਤ, ਅਮਾਨ ਸ਼ਬਦ ਦਾ ਅਰਥ ਬਣਿਆ ਜਿਸ ਨੂੰ ਮਿਣਿਆ ਨਹੀਂ ਜਾ ਸਕਦਾ। ਦੁਨੀਆ ਦੀ ਹਰ ਚੀਜ਼ ਗਿਣਤੀਆਂ ਮਿਣਤੀਆਂ ਦੇ ਵਿੱਚ ਆ ਜਾਂਦੀ ਹੈ, ਪਰ ਵਾਹਿਗੁਰੂ ਪਰਮਾਤਮਾ ਇੰਨੇ ਵੱਡੇ, ਇੰਨੇ ਵਿਸ਼ਾਲ ਨੇ ਜੋ ਕਿਸੇ ਗਿਣਤੀ ਮਿਣਤੀ ਦੇ ਵਿੱਚ ਨਹੀਂ ਆਉਂਦੇ ਹਨ। ਨਿਧਾਨ ਸ਼ਬਦ ਦਾ ਅਰਥ ਹੋ ਗਿਆ ਖਜ਼ਾਨਾ, ਜੋ ਸਾਰੇ ਖਜ਼ਾਨਿਆਂ ਦਾ ਖਜ਼ਾਨਾ ਹੈ, ਜਿਹਦੇ ਤੋਂ ਸਾਰੇ ਖਜ਼ਾਨੇ ਪੈਦਾ ਹੋਏ ਨੇ। ਅਮਾਨ ਹੈ, ਨਿਧਾਨ ਹੈ, ਅਨੇਕ ਹੈ, ਫਿਰ ਏਕ ਹੈ। ਮਹਾਰਾਜ ਫਰਮਾਉਂਦੇ ਨੇ, ਵਾਹਿਗੁਰੂ ਜੀ, ਇਸ ਅਨੇਕਤਾ ਦੇ ਵਿੱਚ ਵੀ ਤੁਸੀਂ ਇੱਕ ਵਸੇ ਹੋਏ ਹੋ। ਜਾਂ ਇਹਦਾ ਅਰਥ ਆਪਾਂ ਇੰਜ ਕਰ ਸਕਦੇ ਹਾਂ, ਤੁਸੀਂ ਅਨੇਕ ਹੋ ਕੇ ਵੀ ਇੱਕ ਹੋ, ਕਿਉਂਕਿ ਹਰ ਜੀਵ ਦੇ ਅੰਦਰ ਤੁਸੀਂ ਵਸੇ ਹੋ। ਇਹ ਵੱਡੇ, ਛੋਟੇ, ਉੱਚੇ, ਨੀਵੇਂ ਜਿੰਨੇ ਜੀਵ ਨੇ ਉਹ ਸਾਰੇ ਤੁਹਾਡੇ ਹੀ ਪੈਦਾ ਕੀਤੇ ਹੋਏ ਨੇ, ਉਹਨਾਂ ਸਾਰਿਆਂ ਦੇ ਵਿੱਚ ਤੁਸੀਂ ਹੋ ਤੇ ਤੁਸੀਂ ਅਨੇਕ ਹੋ ਕੇ ਵੀ ਇੱਕ ਹੋ, ਕਿਉਂਕਿ ਸਭ ਕੁਝ ਤੁਹਾਡੇ ਤੋਂ ਬਣਿਆ ਹੈ। ਸੋ ਸਾਧ ਸੰਗਤ ਜੀ, ਇੱਥੇ ਮਹਾਰਾਜ ਜੀ ਨੇ ਜਾਪ ਸਾਹਿਬ ਬਾਣੀ ਦੇ ਤਰਤਾਲੀ ਜਿਹੜੇ ਪਦੇ ਨੇ ਉਹਨਾਂ ਦੀ ਸੰਪੂਰਨਤਾ ਕੀਤੀ ਹੈ। ਇਸ ਤੋਂ ਅਗਲੀ ਜੋ ਸੰਥਿਆ ਦੀ ਵਿਚਾਰ ਹੈ, ਆਪਾਂ ਅਗਲੀ ਵੀਡੀਓ ਵਿੱਚ ਸਾਂਝੀ ਕਰਨ ਦਾ ਯਤਨ ਕਰਾਂਗੇ। ਗੁਰੂ ਸਾਹਿਬ ਜੀ ਕਿਰਪਾ ਕਰਨ, ਅਸੀਂ ਉਹਨਾਂ ਦੀ ਬਾਣੀ ਨੂੰ ਪ੍ਰੇਮ ਨਾਲ ਪੜ੍ਹੀਏ, ਵਿਚਾਰੀਏ, ਉਹਦੇ ਦੱਸੇ ਹੋਏ ਮਾਰਗ ਦੇ ਉੱਪਰ ਚੱਲਣ ਦਾ ਯਤਨ ਕਰੀਏ। ਸੰਗਤਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਅੱਗੇ ਆਪ ਜੀ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਹੋਰ ਸੰਗਤਾਂ ਵੀ ਇਸ ਕਾਰਜ ਤੋਂ ਲਾਹਾ ਹਾਸਲ ਕਰ ਸਕਣ। ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤੁਸੀਂ ਜਰੂਰ ਕਰ ਲਓ ਤਾਂ ਕਿ ਅਗਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਾਰਿਆਂ ਤੋਂ ਪਹਿਲਾਂ ਪਹੁੰਚ ਸਕੇ। ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।